ਲਓ ਜੀ, ਜਿੱਤਣ ਹਾਰਨ ਦੇ ਨਤੀਜਿਆਂ ਦਾ ਤਾਂ ਹੋਰ ਹੀ ਭੂੰ ਭੜੱਸ ਹੋਇਆ ਪਿਆ। ਕੱਲ੍ਹ ਦਾ ਵੋਟਾਂ ਪਾ ਕੇ ਲੋਕ ਵਿਹਲੇ ਹੋ ਗਏ ਨੇ ਤੇ ਹੁਣ ਸਾਰੇ ਨਤੀਜੇ ਉਡੀਕ ਰਹੇ ਨੇ, ਤੇ ਨਤੀਜੇ ਕਿੱਦਾਂ ਦੇ ਆ ਰਹੇ ਨੇ ਉਹਦੇ ਬਾਰੇ ਸਰਵੇ ਆ ਗਏ ਨੇ, ਐਗਜ਼ਿਟ ਪੋਲ ਆ ਗਏ ਨੇ। ਪੂਰੇ ਭਾਰਤ ਦੀਆਂ 543 ਸੀਟਾਂ ਤੇ ਜਿੱਤ ਹਾਰ ਹੋਣੀ ਹੈ, ਜਿਹਦੇ ਤੋਂ ਪੰਜਾਬ ਦੀਆਂ 13 ਨੇ ਤੇ 13 ਦੇ 13 ਦੇ ਸਰਵੇ ਆ ਗਿਆ ਵੀ ਕਿਹਨੇ ਜਿੱਤਣਾ ਤੇ ਕਿਹਨੇ ਹਾਰਨਾ, ਸੰਭਾਵਨਾ। ਚਲੋ ਸਰਵੇ ਕਈ ਵਾਰ ਪੂਰੇ ਠੀਕ ਨਹੀਂ ਨਿਕਲਦੇ, ਗਲਤ ਨਿਕਲ ਜਾਂਦੇ ਨੇ, ਪਰ ਸਾਰੇ ਸਰਵੇ ਕੀ ਕਹਿੰਦੇ ਨੇ? ਸਭ ਤੋਂ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ। ਵੀਡੀਓ ਨੂੰ ਸ਼ੇਅਰ ਕਰੀ ਜਾਇਓ, ਆਪਣਾ ਇਹ ਨਵਾਂ ਚੈਨਲ ਹੈ, ਨਵਾਂ ਪੇਜ ਹੈ, ਇਹਨੂੰ ਫੋਲੋ ਲਾਈਕ ਕਰ ਲਿਓ। ਔਰ ਸਭ ਤੋਂ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਜਿਹੜੇ ਸਰਵੇ ਨੇ ਉਹ ਦੇ ਰਹੇ ਨੇ। ਆਮ ਆਦਮੀ ਪਾਰਟੀ ਜਿਹੜੀ 13-0 13-0 ਕਰਦੀ ਸੀ, ਉਹਨੂੰ ਸਭ ਤੋਂ ਵੱਧ ਸੀਟਾਂ 5 ਤੋਂ 6 ਮਿਲ ਰਹੀਆਂ ਨੇ ਔਰ ਜ਼ਿਆਦਾਤਰ ਸਰਵੇ ਆਮ ਆਦਮੀ ਪਾਰਟੀ ਨੂੰ 2 ਤੋਂ 3 ਸੀਟਾਂ 13 ਦੇ ਵਿੱਚੋਂ ਜਿਤਾਉਂਦੇ ਨਜ਼ਰ ਆਉਂਦੇ ਨੇ। ਆਮ ਆਦਮੀ ਪਾਰਟੀ ਲਈ ਸਭ ਤੋਂ ਵੱਡਾ ਝਟਕਾ ਔਰ ਕਾਂਗਰਸ ਦੇ ਲਈ ਸਭ ਤੋਂ ਵੱਡੀ ਖੁਸ਼ਖਬਰੀ ਕਹੀ ਜਾ ਸਕਦੀ ਹੈ। ਪੰਜਾਬ ਦੇ ਅੰਦਰ ਕਾਂਗਰਸ ਨੂੰ ਸਾਰੇ ਹੀ ਸਰਵੇ ਜਿਹੜੇ ਆ ਉਹ 5 ਤੋਂ ਵੱਧ ਸੀਟਾਂ ਦੇ ਰਹੇ ਨੇ। ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ, ਇੰਡੀਆ ਟੀਵੀ ਨੇ ਸਰਵੇ ਕੀਤਾ ਹੈ, ਉਹ ਆਮ ਆਦਮੀ ਪਾਰਟੀ ਨੂੰ 2 ਤੋਂ 4 ਸੀਟਾਂ ਦੇ ਰਹੇ ਨੇ, ਕਾਂਗਰਸ ਨੂੰ 4 ਤੋਂ 6 ਸੀਟਾਂ ਦੇ ਰਹੇ ਨੇ, ਬੀਜੇਪੀ ਨੂੰ 2 ਤੋਂ 3 ਸੀਟਾਂ ਦੇ ਰਹੇ ਨੇ ਤੇ ਅਕਾਲੀ ਦਲ ਨੂੰ 1 ਤੋਂ 3 ਸੀਟਾਂ ਦੇ ਰਹੇ ਨੇ। ਹੁਣ ਆਜ ਤੱਕ ਨੇ ਜਿਹੜਾ ਸਰਵੇ ਕੀਤਾ, ਆਜ ਤੱਕ ਚੈਨਲ ਨੇ, ਉਹ ਆਮ ਆਦਮੀ ਪਾਰਟੀ ਨੂੰ ਸਿਰਫ 2 ਸੀਟਾਂ ਤੇ ਕਾਂਗਰਸ ਨੂੰ 7 ਤੋਂ 9 ਸੀਟਾਂ ਤੇ ਬੀਜੇਪੀ ਨੂੰ 2 ਤੋਂ 4 ਸੀਟਾਂ ਤੇ ਅਕਾਲੀ ਦਲ ਨੂੰ 2 ਤੋਂ 4 ਸੀਟਾਂ ਦੇ ਰਹੇ ਨੇ। ਮਤਲਬ ਬੀਜੇਪੀ ਤੇ ਅਕਾਲੀ ਦਲ ਨੂੰ ਆਜ ਤੱਕ ਨੇ ਬਰਾਬਰ ਰੱਖਿਆ। ਹੁਣ ਆ ਜਾਓ ਅੱਗੇ, ਮੈਟ੍ਰਿਸ ਦਾ ਸਰਵੇ। ਮੈਟ੍ਰਿਸ ਉਹ ਕਹਿੰਦਾ ਹੈ ਕਿ ਆਮ ਆਦਮੀ ਪਾਰਟੀ ਨੂੰ 3 ਤੋਂ 6 ਤੱਕ ਸੀਟਾਂ ਆ ਸਕਦੀਆਂ ਨੇ ਔਰ ਕਾਂਗਰਸ ਨੂੰ 3, ਬੀਜੇਪੀ ਨੂੰ ਵੀ ਉਹਨੇ 3 ਦਿੱਤੀਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ 1 ਤੋਂ 4 ਸੀਟਾਂ ਉਹਨੇ ਕਹੀਆਂ ਨੇ ਤੇ ਨਾਲ ਆਜ਼ਾਦ ਉਮੀਦਵਾਰ ਮੈਟ੍ਰਿਸ ਕਹਿੰਦਾ 2 ਜਿੱਤ ਸਕਦੇ ਨੇ। ਹੁਣ ਨਿਊਜ਼ 18 ਕੀ ਕਹਿੰਦਾ ਹੈ? ਨਿਊਜ਼ 18 ਨੇ ਤਾਂ ਕਮਾਲ ਕਰਤੀ ਭਾਈ। ਨਿਊਜ਼ 18 ਦਾ ਸਰਵੇ ਕਹਿੰਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਸਿਰਫ ਇੱਕੋ ਸੀਟ, ਇੱਕੋ, ਤੇ ਕਾਂਗਰਸ ਨੂੰ 8 ਤੋਂ 10 ਸੀਟਾਂ 13 ਚੋਂ ਔਰ ਬੀਜੇਪੀ ਨੂੰ 2 ਤੋਂ 4 ਸੀਟਾਂ, ਅਕਾਲੀ ਦਲ ਨੂੰ ਕੋਈ ਨਹੀਂ ਉਹ ਕਹਿੰਦੇ, ਤੇ ਆਜ਼ਾਦ ਉਮੀਦਵਾਰ ਵੀ ਕੋਈ ਨਹੀਂ ਜਿੱਤੇਗਾ, ਇਹ ਨਿਊਜ਼ 18 ਕਹਿੰਦਾ। ਹੁਣ ਦੇਖੋ, ਇਹ ਸਰਵੇ ਜਿਹੜੇ ਨੇ ਹੈਰਾਨ ਕਰਨ ਵਾਲੇ ਨੇ। ਜੇ ਇਹਨਾਂ ਸਰਵਿਆਂ ਨੂੰ ਆਪਾਂ ਅੱਧੋ ਅੱਧ ਠੀਕ ਵੀ ਮੰਨੀਏ, ਮੰਨ ਲਈਏ ਕਿ 50% ਇਹ ਗਲਤ ਹੋਣਗੇ, ਤਾਂ ਵੀ ਕਾਂਗਰਸ ਦੀ ਸਥਿਤੀ ਬਹੁਤ ਚੰਗੀ ਤੇ ਆਮ ਆਦਮੀ ਦੀ ਸਥਿਤੀ ਬਹੁਤ ਮਾੜੀ, ਅਕਾਲੀ ਦਲ ਦਾ ਭੂੰ ਭੜੱਸ ਤੇ ਬੀਜੇਪੀ ਦੀ ਸਥਿਤੀ ਚੰਗੀ ਇਸ ਕਰਕੇ ਕਹਿ ਸਕਦੇ ਹਾਂ ਕਿਉਂਕਿ ਬੀਜੇਪੀ ਦਾ ਵਿਰੋਧ ਬਹੁਤ ਸੀ ਪੰਜਾਬ ਦੇ ਅੰਦਰ, ਔਰ ਜੇ ਬੀਜੇਪੀ ਇੱਕ ਜਾਂ ਦੋ ਸੀਟਾਂ ਵੀ ਇੰਨੇ ਵਿਰੋਧ ਦੇ ਦਰਮਿਆਨ ਪੰਜਾਬ 'ਚ ਲੈ ਜਾਂਦੀ ਹੈ ਤਾਂ ਇਹ ਉਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਉਹ ਮੰਨਣਗੇ, ਉਹਨਾਂ ਨੂੰ ਇੰਜ ਲੱਗੂਗਾ। ਸੋ ਇਹ ਜਿਹੜਾ ਸਰਵੇ ਆਇਆ, ਇਹ ਹੈਰਾਨ ਕਰਨ ਵਾਲਾ ਹੈ। ਹੁਣ ਖਡੂਰ ਸਾਹਿਬ ਸੀਟ ਤੋਂ ਪਹਿਲਾਂ ਪਿਛਲੇ ਦਿਨਾਂ ਤੋਂ ਇਹ ਚਰਚਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਜਿੱਤੂਗਾ, ਪਰ ਹੁਣ ਕੱਲ੍ਹ ਦਾ ਵਿਰਸਾ ਸਿੰਘ ਵਲਟੋਹਾ ਵੱਡੇ ਦਾਅਵੇ ਕਰ ਰਿਹਾ ਹੈ ਕਿ ਮੈਂ ਹੀ ਜਿੱਤੂੰਗਾ ਤੇ ਮੈਂ ਹੀ ਜਿੱਤੂੰਗਾ। ਵੋਟਾਂ ਪੈਣ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਦੇ ਦਾਅਵੇ ਜਿਹੜੇ ਨੇ ਉਹ ਵੱਡੇ ਹੋ ਗਏ ਨੇ। ਹੁਣ ਫਰੀਦਕੋਟ ਸੀਟ ਤੋਂ ਭਾਈ ਸਰਬਜੀਤ ਸਿੰਘ ਦੀ ਚਰਚਾ ਸੀ, ਕਰਮਜੀਤ ਅਨਮੋਲ ਨਾਲ ਟੱਕਰ ਦੱਸੀ ਜਾ ਰਹੀ ਸੀ, ਪਰ ਹੁਣ ਇਸ ਸੀਟ ਤੇ ਕੀ ਬਣੇਗਾ ਅਸਲੀ ਤਾਂ ਪਤਾ 4 ਤਰੀਕ ਨੂੰ ਲੱਗਣਾ ਹੈ ਜਦੋਂ ਮਸ਼ੀਨਾਂ ਖੁੱਲਣਗੀਆਂ, ਪਰ ਸਰਵੇ ਹੈਰਾਨ ਕਰ ਰਹੇ ਨੇ। ਅਗਲੀ ਜਿਹੜੀ ਗੱਲ ਹੈ, ਪੂਰੇ ਭਾਰਤ ਦੇ ਵਿੱਚ ਮੋਦੀ ਸਰਕਾਰ ਦੁਬਾਰਾ ਬਣਦੀ ਨਜ਼ਰ ਆ ਰਹੀ ਹੈ ਸਰਵੇ ਦੇ ਮੁਤਾਬਕ। ਕਈ ਵਾਰ ਸਰਵੇ ਬਿਲਕੁਲ ਪੁੱਠੇ ਪੈ ਜਾਂਦੇ ਨੇ, ਗਲਤ ਨਿਕਲ ਆਉਂਦੇ ਨੇ, ਪਰ ਮੋਦੀ ਸਰਕਾਰ ਤੀਜੀ ਵਾਰ ਬਣਦੀ ਨਜ਼ਰ ਆ ਰਹੀ ਹੈ। ਇੰਡੀਆ ਟੀਵੀ ਕੀ ਕਹਿੰਦਾ ਹੈ? ਇੰਡੀਆ ਟੀਵੀ ਦਾ ਸਰਵੇ ਕਹਿੰਦਾ ਹੈ ਕਿ ਬੀਜੇਪੀ ਤੇ ਉਹਦੇ ਗੱਠਜੋੜ ਨੂੰ 371 ਤੋਂ ਲੈ ਕੇ 401 ਤੱਕ ਸੀਟਾਂ ਮਿਲ ਸਕਦੀਆਂ ਨੇ ਤੇ ਕਾਂਗਰਸ ਵਾਲੇ ਇੰਡੀਆ ਗੱਠਜੋੜ ਨੂੰ ਸਿਰਫ 109 ਤੋਂ 139 ਸੀਟਾਂ ਜਿਹੜਾ ਇੰਡੀਆ ਟੀਵੀ ਦਾ ਸਰਵੇ ਦੇ ਰਿਹਾ ਹੈ, ਤੇ ਹੋਰ ਪਾਰਟੀਆਂ ਨੂੰ 28 ਤੋਂ 38 ਸੀਟਾਂ। ਹੁਣ ਨਿਊਜ਼ ਨੇਸ਼ਨ ਚੈਨਲ ਦਾ ਸਰਵੇ ਕਹਿੰਦਾ ਹੈ ਕਿ ਜਿਹੜਾ ਬੀਜੇਪੀ ਦਾ ਗੱਠਜੋੜ ਹੈ ਉਸ ਨੂੰ 342 ਤੋਂ 378 ਸੀਟਾਂ ਤੇ ਜਿੱਤ ਹੋ ਸਕਦੀ ਹੈ ਤੇ ਇੰਡੀਆ ਨੂੰ, ਕਾਂਗਰਸ ਵਾਲੇ ਇੰਡੀਆ ਗੱਠਜੋੜ ਨੂੰ 153 ਤੋਂ 169 ਸੀਟਾਂ ਤੇ ਬਾਕੀ 21 ਤੋਂ 23 ਹੋਰ ਜਿੱਤ ਸਕਦੇ ਨੇ। ਮੈਟ੍ਰਿਸ ਦਾ ਸਰਵੇ ਕਹਿੰਦਾ ਹੈ ਕਿ ਬੀਜੇਪੀ ਦੇ ਗੱਠਜੋੜ ਨੂੰ 353 ਤੋਂ ਲੈ ਕੇ 368 ਤੱਕ ਸੀਟਾਂ ਪੂਰੇ ਦੇਸ਼ 'ਚ ਆ ਸਕਦੀਆਂ ਨੇ ਤੇ ਕਾਂਗਰਸ ਆਮ ਆਦਮੀ ਦੇ ਗੱਠਜੋੜ ਨੂੰ, ਇੰਡੀਆ ਗੱਠਜੋੜ ਨੂੰ 118 ਤੋਂ 133 ਸੀਟਾਂ ਮਿਲ ਸਕਦੀਆਂ ਨੇ ਤੇ ਜਿਹੜੇ ਅਦਰ ਨੇ ਹੋਰ 43 ਤੋਂ 48 ਇਹ ਦੱਸ ਰਹੇ ਨੇ। ਹੁਣ ਇੰਡੀਆ ਨਿਊਜ਼ ਚੈਨਲ ਦਾ ਸਰਵੇ ਕਹਿੰਦਾ ਹੈ 371 ਸੀਟਾਂ ਇਕੱਲੇ ਬੀਜੇਪੀ ਤੇ ਉਹਦੇ ਗੱਠਜੋੜ ਨੂੰ ਮਿਲ ਸਕਦੀਆਂ ਨੇ ਤੇ ਕਾਂਗਰਸ ਆਮ ਆਦਮੀ ਦੇ ਗੱਠਜੋੜ, ਇੰਡੀਆ ਗੱਠਜੋੜ ਨੂੰ 125 ਤੇ ਅਦਰ ਨੂੰ 47। ਸੋ ਨਿਊਜ਼ 24 ਚੈਨਲ ਦਾ ਸਰਵੇ ਕਹਿੰਦਾ ਹੈ 400 ਸੀਟਾਂ ਬੀਜੇਪੀ ਨੂੰ, 107 ਇੰਡੀਆ ਗੱਠਜੋੜ ਕਾਂਗਰਸ ਤੇ ਆਮ ਆਦਮੀ ਵਾਲੇ ਨੂੰ ਤੇ ਅਦਰ 36।
ਹੁਣ ਬੀਜੇਪੀ ਕਹਿੰਦੀ ਰਹੀ ਅਬ ਕੀ ਬਾਰ 400 ਪਾਰ, ਤੇ ਸਰਵਿਆਂ ਦੇ ਮੁਤਾਬਕ ਦੋ ਸਰਵੇ ਨੇ ਜਿਹੜੇ ਬੀਜੇਪੀ ਨੂੰ 400 ਸੀਟਾਂ ਦੇ ਰਹੇ ਨੇ। ਪਰ ਇਹਨਾਂ ਜਿੱਥੇ ਸਰਵਿਆਂ ਦੇ ਵਿੱਚ ਪਾਰਟੀਆਂ ਦਾ ਭੂੰ ਭੜੱਸ ਹੁੰਦਾ, ਕਈ ਵਾਰ ਸਰਵਿਆਂ ਦਾ ਵੀ ਭੂੰ ਭੜੱਸ ਹੋ ਜਾਂਦਾ ਜਦੋਂ ਅਸਲੀ ਨਤੀਜਾ ਆਉਂਦਾ। ਕਈ ਸਰਵੇ ਬਹੁਤ ਪੁੱਠੇ ਪੈ ਜਾਂਦੇ ਨੇ। ਜਦੋਂ ਪੰਜਾਬ ਦੀਆਂ ਚੋਣਾਂ ਦਾ ਨਤੀਜਾ 2022 ਚ ਆਇਆ ਸੀ ਤਾਂ ਕਈ ਸਰਵੇ ਮੂਧੇ ਵੱਜ ਗਏ ਸੀ। ਜਦੋਂ ਉਸ ਤੋਂ ਪਹਿਲਾਂ ਜਦੋਂ ਚੋਣਾਂ ਪੰਜਾਬ ਦੀਆਂ ਹੋਈਆਂ ਸੀਗੀਆਂ, ਜਦੋਂ ਕੈਪਟਨ ਮੁੱਖ ਮੰਤਰੀ ਬਣਿਆ ਸੀ, ਉਦੋਂ ਵੀ ਸਰਵੇ ਬਿਲਕੁਲ ਪੁੱਠੇ ਪੈ ਗਏ ਸੀ। ਔਰ ਇਸ ਵਾਰ ਵੀ ਸਰਵੇ ਪੁੱਠੇ ਵੀ ਪੈ ਸਕਦੇ ਨੇ, ਪਰ ਸਰਵੇ ਕਹਿੰਦੇ ਨੇ ਕਿ ਦੇਸ਼ 'ਚ ਤੀਜੀ ਵਾਰ ਬੀਜੇਪੀ ਆ ਰਹੀ ਹੈ, ਬੀਜੇਪੀ ਦਾ ਗੱਠਜੋੜ ਆ ਰਿਹਾ ਤੇ ਪੰਜਾਬ ਦੇ ਵਿੱਚ ਕਾਂਗਰਸ ਸਭ ਤੋਂ ਉੱਪਰ ਜਾ ਰਹੀ ਹੈ। ਇਹ ਆਪਣਾ ਵੀ ਸਰਵੇ ਇਹੀ ਕਹਿੰਦਾ ਹੈ ਕਿ ਪੰਜਾਬ 'ਚ ਕਾਂਗਰਸ ਨੂੰ ਲੋਕ ਪ੍ਰੈਫਰ ਕਰਨਗੇ। ਜੋ ਸਾਡਾ livesachtv ਦਾ ਇੱਕ ਅੰਦਾਜ਼ਾ ਹੈ, ਉਹਦੇ ਮੁਤਾਬਕ ਵੀ ਕਾਂਗਰਸ ਵੱਧ ਸੀਟਾਂ ਜਿੱਤ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਲੋਕਾਂ ਦੀਆਂ ਉਮੀਦਾਂ ਬਹੁਤ ਵੱਡੀਆਂ ਬਣਾਈਆਂ, ਸੁਪਨੇ ਬਹੁਤ ਵੱਡੇ ਬਣਾਏ ਤੇ ਉਸ ਤੋਂ ਬਾਅਦ ਉਸ ਹਿਸਾਬ ਨਾਲ ਕੰਮ ਨਹੀਂ ਹੋਇਆ। ਸੋ ਅਕਾਲੀ ਦਲ ਤੋਂ ਲੋਕ ਪਿੱਛੇ ਹਟੇ ਹੋਏ ਨੇ ਪਹਿਲਾਂ ਤੋਂ ਹੀ, ਬੀਜੇਪੀ ਦਾ ਅਜੇ ਕੋਈ ਆਧਾਰ ਨਹੀਂਗਾ ਤੇ ਬਚਦੀ ਰਹਿ ਗਈ ਕਾਂਗਰਸ, ਤੇ ਕਾਂਗਰਸ ਵੱਲ ਲੋਕਾਂ ਦਾ ਝੁਕਾਅ ਹੋਣਾ ਇਹ ਫਿਰ ਸੰਭਾਵਨਾ ਬਣਦੀ ਹੀ ਬਣਦੀ ਹੈ। ਤੋ ਕਾਂਗਰਸ ਜਿਹੜੀ ਆ ਘੱਟ ਤੋਂ ਘੱਟ 7 ਕੁ ਸੀਟਾਂ ਤਾਂ ਪੱਕੇ ਤੌਰ ਤੇ 13 ਚੋਂ ਲਿਜਾ ਸਕਦੀ ਹੈ, ਮਤਲਬ ਅੱਧੀਆਂ ਤਾਂ ਕਾਂਗਰਸ ਦੀਆਂ ਕਿਤੇ ਨਹੀਂ ਗਈਆਂ। ਹੁਣ ਕਾਂਗਰਸ ਦੀਆਂ ਦੋ ਸੀਟਾਂ ਦੇ ਉੱਪਰ ਇੱਕ ਲੁਧਿਆਣਾ ਤੇ ਇੱਕ ਫਰੀਦਕੋਟ, ਇਹਦੇ ਉੱਪਰ ਚਰਚਾ ਹੈ, ਤੁੱਕੇ ਨੇ, ਅੰਦਾਜ਼ੇ ਆ ਰਹੇ ਨੇ ਕਿ ਸੈਟਿੰਗ ਹੋਈ ਹੈ। ਸੈਟਿੰਗ ਕਿੱਦਾਂ ਹੋਈ ਹੈ? ਕਹਿੰਦੇ ਕਿ ਜਿਹੜੀ ਲੁਧਿਆਣਾ ਸੀਟ ਹੈ ਉੱਥੇ ਰਾਜਾ ਵੜਿੰਗ ਪ੍ਰਧਾਨ ਕਾਂਗਰਸ ਖੜਾ ਸੀ, ਉੱਥੇ ਆਮ ਆਦਮੀ ਪਾਰਟੀ ਨੇ ਰਾਜੇ ਵੜਿੰਗ ਨੂੰ ਜਿਤਾਉਣ ਦਾ ਫੈਸਲਾ, ਉਹਨਾਂ 'ਚ ਸਮਝੌਤਾ ਹੋ ਗਿਆ। ਇਹ ਤੁੱਕਾ ਹੈ, ਇਹ ਅੰਦਾਜ਼ਾ ਹੈ, ਇਹ ਚਰਚਾ ਹੈ। ਤਾਂ ਫਰੀਦਕੋਟ ਸੀਟ ਦੇ ਉੱਪਰ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਆ, ਉਹਨਾਂ ਨੂੰ ਜਿਤਾਉਣ ਦੇ ਲਈ ਸੈਟਿੰਗ ਹੋਈ ਹੈ। ਇਹ ਵੀ ਇੱਕ ਅੰਦਾਜ਼ੇ ਦੀ ਚਰਚਾ ਜਿਹੜੀ ਆ ਉਹ ਚੱਲ ਰਹੀ ਹੈ। ਪਤਾ 4 ਨੂੰ ਲੱਗਣਾ, 4 ਤੋਂ ਪਹਿਲਾਂ ਸਾਰੇ ਕਿਆਫੇ ਨੇ, ਸਾਰੇ ਅੰਦਾਜ਼ੇ ਨੇ, ਪਰ ਕਈ ਵਾਰ ਕਿਆਫੇ ਵੀ ਠੀਕ ਨਿਕਲ ਆਉਂਦੇ ਨੇ। ਸੋ ਇਸ ਵਾਰ ਇਹ ਨਤੀਜੇ ਜਿਹੜੇ ਨੇ ਉਹ ਐਗਜ਼ਿਟ ਪੋਲ ਦੇ ਰਿਹਾ, ਐਗਜ਼ਿਟ ਪੋਲ ਹੈਰਾਨ ਕਰ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਭਗਵੰਤ ਮਾਨ ਸਾਹਿਬ ਹੋਰੀ 13-0 13-0 ਕਰਦੇ ਰਹੇ ਨੇ। ਭਗਵੰਤ ਮਾਨ ਸਾਹਿਬ ਹੋਰੀ ਤਾਂ ਇਹ ਵੀ ਕਹਿੰਦੇ ਰਹੇ ਨੇ ਕਿ ਚੰਡੀਗੜ੍ਹ ਵਾਲੀ 14ਵੀਂ ਸੀਟ ਵੀ ਅਸੀਂ ਜਿੱਤਾਂਗੇ, ਪਰ ਹੋ ਸਕਦਾ ਹੈ ਕਿ ਨਤੀਜਿਆਂ ਤੋਂ ਬਾਅਦ ਭਗਵੰਤ ਮਾਨ ਸਾਹਿਬ ਇਹ ਕਹਿਣ ਲੱਗ ਜਾਣ ਵੀ ਅਸੀਂ ਕਹਿੰਦੇ ਸੀ ਕਾਂਗਰਸ ਤੇ ਆਮ ਆਦਮੀ ਪਾਰਟੀ ਰਲ ਕੇ ਅਸੀਂ ਜਿੱਤਾਂਗੇ, ਕਿਉਂਕਿ ਉੱਪਰ ਸਾਡਾ ਅਲਾਈਅੰਸ ਆ, ਉੱਪਰ ਸਾਡਾ ਗੱਠਜੋੜ ਆ। ਤੇ ਇਹ ਹੋ ਵੀ ਸਕਦਾ ਭਾਈ, ਉੱਪਰੋਂ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੈ ਸੈਂਟਰ 'ਚ, ਤਾਂ ਪੰਜਾਬ 'ਚ ਵੀ ਉਹ ਕੰਮ ਕਰ ਸਕਦਾ ਹੈ। ਇੰਜ ਹੋ ਸਕਦਾ ਹੈ, ਇਹ ਸੰਭਾਵਨਾ ਹੈਗੀ ਹੈ। ਪਰ ਅਸਲੀ ਨਤੀਜਾ ਪਤਾ ਲੱਗੇਗਾ 4 ਤਰੀਕ ਨੂੰ। 4 ਨੂੰ ਸਵੇਰ 7 ਵਜੇ ਤੋਂ ਲੈ ਕੇ ਰਾਤ 8 ਵਜੇ ਤੱਕ ਆਪਾਂ ਲਾਈਵ ਤੁਹਾਡੇ ਨਾਲ ਲਗਾਤਾਰ ਬਿਨਾਂ ਰੁਕੇ ਬਿਨਾਂ ਟੁੱਟੇ ਲਗਾਤਾਰ ਲਾਈਵ livesachtv ਦੇ ਉੱਪਰ ਆਪਾਂ ਗੱਲ ਕਰਾਂਗੇ, ਕੌਣ ਕਿੰਨੇ ਪਾਣੀ 'ਚ ਹੈ, ਕੌਣ ਕਿੰਨੇ ਪਾਣੀ 'ਚ ਹੈ, ਇਹਦੇ ਬਾਰੇ ਚਰਚਾ ਆਪਾਂ ਕਰਦੇ ਰਵਾਂਗੇ। ਬਹੁਤ ਮਿਹਰਬਾਨੀ।